ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਬਰਗਾੜੀ ਜੀ, ਤਹਿਸੀਲ ਜੈਤੋ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਫਰੀਦਕੋਟ। ਅੱਜ ਦੀ ਵੀਡੀਓ 'ਚ ਦੋ ਨਗ ਆ ਜੀ, ਇੱਕ ਸੂਇਆ ਸਵਾਇਆ ਤੇ ਇੱਕ ਗੱਬਣ। ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ ਹੈ ਜੀ। ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੱਡੇ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਂ ਜਗਦੇਵ ਸਿੰਘ ਜੀ, ਪਿੰਡ ਬਰਗਾੜੀ, ਜ਼ਿਲ੍ਹਾ ਫਰੀਦਕੋਟ ਜੀ।
ਮੋਬਾਈਲ ਨੰਬਰ ਜੀ।
ਛਿਹੱਤਰ ਪੰਜ ਉਨਾਸੀ ਬਾਨਵੇਂ ਚਾਰ ਸੌ ਚਾਲੀ, ਛਿਹੱਤਰ ਪੰਜ ਉਨਾਸੀ ਬਾਨਵੇਂ ਚਾਰ ਸੌ ਚਾਲੀ।
ਠੀਕ ਹੈ ਵੀਰੇ, ਅੱਜ ਦੋ ਨਗ ਆ ਜੀ।
ਹਾਂਜੀ ਬਾਈ, ਇੱਕ ਤੀਜਾ ਸੂਆ ਗਾਂ ਸੂਈ ਆ ਬਾਈ।
ਇਹ ਤੋਂ ਸ਼ੁਰੂ ਕਰਦੇ ਹਾਂ। ਸੂਆ ਤੀਜਾ, ਕਦੋਂ ਸੂਈ ਹੈ ਜੀ?
ਆ ਬਾਈ ਕੱਲ ਆਥਣੇ ਸੂਈ ਸੀ ਪੰਜ ਛੇ ਵਜੇ।
ਬੱਚਾ ਕੀ ਹੈ ਜੀ?
ਇਹਦੇ ਮਗਰ ਬੱਚਾ ਬਾਈ, ਰਾਤ ਗਿਆਰਾਂ ਬਾਰਾਂ ਵਜੇ ਜੇਰ ਪੈ ਗਈ ਸੀਗੀ। ਰਾਤ ਵੀ ਸਾਫ਼ ਕੀਤੀ, ਤੜਕੇ ਵੀ ਸਾਫ਼ ਕੀਤੀ ਹੈਗੀ।
ਠੀਕ ਹੈ ਜੀ। ਠੀਕ ਹੈ, ਕਿੰਨਾ ਬੋਲਾ ਤਿਆਰ ਹੈ ਜੀ?
ਹੁਣ ਬਾਈ ਜਮਾ ਕੰਡੇ ਤੋਲਾ ਪੰਦਰਾਂ ਕਿਲੋ ਸਹੀ ਹੋਊਗਾ ਨੈਟ ਇਸ ਟਾਈਮ।
ਜੋਕ ਕੇ ਦੇ ਦਾਂਗੇ।
ਹਾਂ ਬਾਈ, ਜਮਾ ਓਕੇ ਆ ਵੱਡੇ ਬਾਈ।
ਥਣਾਂ ਦੀ ਡਨ ਹੈ ਜੀ। ਕਿੰਨਾ ਪਾਜੂ ਦੁੱਧ ਜੀ?
ਦੁੱਧ ਬਾਈ ਵੀਹ ਤੋਂ ਪਲੱਸ ਚੱਲੂਗੀ।
ਠੀਕ ਹੈ, ਤੋਰ ਕੇ ਦਿਖਾ ਦੀ ਵੀਰੇ। ਬਾਈ ਦੇ ਦੱਸਣ ਮੁਤਾਬਕ ਜੀ ਸੂਆ ਬਾਈ ਦੱਸਦਾ ਸੂਈ ਹੈ ਜੀ ਤੀਜਾ, ਕੱਲ ਸ਼ਾਮੀ ਸੂਈ ਸੀਗੀ, ਜੇਰ ਪ੍ਰੋਪਰ ਡਨ ਆ, ਬੱਚਾ ਮਗਰ ਵੱਛਾ ਜੀ। ਨੈਟ ਪੰਦਰਾਂ ਕਿਲੋ ਬੌਲਾ ਕੋਈ ਵੀ ਵੀਰ ਆਪਦਾ ਜੋਖ ਕੇ ਲੈ ਜੇ, ਦੋ ਟਾਈਮ, ਚਾਰ ਟਾਈਮ, ਛੇ ਟਾਈਮ ਚਵਾਈ ਕਰ ਸਕਦਾ ਜੀ। ਕਿੰਨਾ ਕੁ ਪਾਜੂ ਵੀਰੇ ਦੁੱਧ?
ਦੁੱਧ ਵੀਹ ਤੋਂ ਬਾਹਰ ਹੀ ਚੱਲੂਗੀ ਵੱਡੇ ਬਾਈ।
ਠੀਕ ਹੈ ਜੀ, ਮੋੜ ਲਿਆਈ ਵੀਰੇ। ਵੀਹ ਕਿਲੋ ਕਹਿੰਦਾ ਵੀ ਕੀ ਹੈ ਜੀ, ਐਡੀ ਵੈੜ ਨੂੰ ਕੱਦ ਕਾਠ ਦੇ ਪੱਖ ਤੋਂ ਵੀ ਪੂਰੀ ਚੰਗੀ, ਵੇਲ ਵਜਨ ਵਜੂਦ ਦੀ ਪੂਰੀ ਟੌਪ ਦੀ ਆ। ਥਣ ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ ਥਣ ਆ, ਬਾਕੀ ਚਾਰ ਹੀ ਥਣ ਆ, ਪੋਟ ਚੰਕ ਭੋਰਾ ਵੀ ਨਹੀਂ। ਥਣ ਤੁਹਾਨੂੰ ਆਪਾਂ ਨੇੜੇ ਤੋਂ ਵੀ ਚੈੱਕ ਕਰਾ ਦਿੰਨੇ ਆ ਜੀ। ਠੰਡੀ ਸੀਲ ਪੂਰੀ ਹੈ ਜੀ।
ਬਾਈ ਆਪਾਂ ਧਾਰਾਂ ਮਾਰ ਕੇ ਦਿਖਾਉਣਾ ਵੀਡੀਓ ਜਿਹਦੀਆਂ।
ਠੀਕ ਹੈ ਵੀਰੇ, ਠੰਡੀ ਸੀਲ ਬਾਈ ਕਹਿੰਦਾ ਗਾਰੰਟੀ, ਆਪਾਂ ਧਾਰਾਂ ਮਾਰ ਕੇ ਚੈੱਕ ਕਰਾ ਦਾਂਗੇ। ਥਣ ਤੁਸੀਂ ਨੇੜੇ ਤੋਂ ਚੈੱਕ ਕਰ ਲਓ ਜੀ। ਬਾਕੀ ਧਾਰਾਂ ਤਾਂ ਮਰਾ ਦਿੰਨੇ ਹੁੰਨੇ, ਕਿਸੇ ਸੱਜਣ ਨੇ ਦੂਰੋਂ ਨੇੜੋਂ ਚੱਲ ਕੇ ਆਉਣਾ ਹੋਵੇ ਤਾਂ ਉਹਦੇ ਲਈ ਸੌਖਾ ਹੋ ਜਾਂਦਾ ਜੀ। ਲਓ ਜੀ, ਬੱਚੇ ਦੀ ਲੋੜ ਹੀ ਨਹੀਂ।
ਬਾਈ ਲੋਡਿੰਗ ਤਾਂ ਅਮਰੀਕਨ ਆ ਗਈ।
ਠੀਕ ਹੈ ਜੀ। ਬਾਕੀ ਇਹ ਕਰਮਾਂ ਵਾਲੀਆਂ ਕਿੱਥੇ ਲੱਤ ਛੜ ਮਾਰਦੀਆਂ ਹੁੰਦੀਆਂ ਹੈਗੀਆਂ। ਠੰਡੀ ਸੀਲ ਤੁਸੀਂ ਤੁਹਾਡੇ ਸਾਹਮਣੇ ਆ ਜੀ। ਕੋਈ ਭੂਰ ਛਿੱਟਾ ਗੰਢ ਮਰੋੜੀ ਚਵਾਈ ਦੀ ਬਾਈ ਬੇਫਿਕਰ ਹੋ ਕੇ ਆ ਜੇ ਕੋਈ।
ਜਮਾ ਓਕੇ ਓਕੇ ਵੱਡੇ ਬਾਈ, ਜਮਾ ਬੇਫਿਕਰ ਹੋ ਕੇ ਆ ਜਾ ਵੱਡੇ ਬਾਈ।
ਠੀਕ ਹੈ ਜੀ। ਬਾਕੀ ਗਰਮੀਆਂ ਦਾ ਤੋਹਫਾ ਵੀਰੇ, ਦੁੱਧ ਵੀ ਸੰਘਣਾ ਹੋਊਗਾ, ਫੈਟ ਆਊ ਇਹਦੀ ਚੰਗੀ ਜੀ, ਕਿਉਂਕਿ ਕ੍ਰੋਸ ਅੰਗ ਆ, ਫਾਇਦਾ ਹੋ ਜਾਂਦਾ ਗਰਮੀ 'ਚ ਕ੍ਰੋਸ ਅੰਗ ਦਾ ਜੀ।
ਆ ਵੇਖ ਲਈ ਬਾਈ, ਦਿਖਾ ਦੀ।
ਲਓ ਜੀ, ਮਾਰਦੇ ਜੀ ਇੱਧਰਲੇ ਪਾਸੇ ਚੈੱਕ ਕਰਾ ਦਿੰਦੇ। ਲਓ ਜੀ, ਮਗਰਲਿਆਂ 'ਚ ਮਾਰ ਦਿਓ ਜੀ। ਓਕੇ ਆ ਜੀ, ਡਨ ਆ ਜੀ।
ਪੋਲੀ ਤਾਂ ਬਹੁਤ ਆ ਬਾਈ ਗਾਂ ਯਾਰ, ਬੱਚਾ ਛੱਡਣਾ ਛੱਡ, ਨਹੀਂ ਛੱਡਣਾ ਨਾ ਛੱਡ ਵੱਡੇ ਬਾਈ।
ਠੀਕ ਹੈ ਵੀਰੇ। ਜਮਾ ਜਾਇਜ਼ ਜਿਹੜੇ ਰੁਪਈਏ ਲੈਣੇ ਹੀ ਆ, ਇਹਦੇ ਡਿਮਾਂਡ ਜਾਇਜ਼ ਜੀ ਜਮਾ।
ਜੇ ਤਾਂ ਬਾਈ ਕਿਸੇ ਨੇ ਕਰਾਉਣੀ ਕਸਾਈ ਕਰਨੀ ਆ, ਫਿਰ ਤਾਂ ਮੁੱਲ ਹੈਗਾ ਅੱਸੀ ਹਜ਼ਾਰ ਰੁਪਈਆ, ਪਝੱਤਰ ਹਜ਼ਾਰ ਦੀ ਬਾਈ ਦਵਾਂਗੇ ਆਪਾਂ।
ਠੀਕ ਹੈ ਜੀ, ਠੀਕ ਹੈ ਜੀ। ਯੈਸ ਨੋ ਜੀ।
ਜੇ ਕੋਈ ਬੱਚਾ ਛੱਡੂ ਤਿੰਨ ਹਜ਼ਾਰ ਦਾ ਆਪਾਂ ਬੱਚਾ ਵੀ ਰੱਖਾਂਗੇ ਬਾਈ, ਗਿਆਰਾਂ ਸਾਲ ਦਾ ਮਗਰ ਬੱਚਾ ਜੀ, ਬਹੱਤਰ ਹਜ਼ਾਰ ਦੀ ਜੱਸ ਨੂੰ।
ਗਿਆਰਾਂ ਨਸਲ ਦਾ ਜੀ। ਠੀਕ ਹੈ ਜੀ,
ਪਰ ਉਹ ਬੰਦਾ ਬਾਈ ਫੋਨ ਲਾਵੇ ਜਿਹਨੇ ਲੈਣੀ ਹੈਗੀ, ਟਾਈਮ ਪਾਸ ਵਾਲਾ ਬੰਦਾ ਆਪਣਾ ਫੋਨ ਲਾਵੇ ਹੀ ਨਾ।
ਠੀਕ ਹੈ ਵੀਰੇ, ਠੀਕ ਹੈ ਜੀ।
ਹਾਂਜੀ ਬਾਈ।
ਦੂਜਾ ਨੰਬਰ ਸੂਆ ਕਿੰਨਵਾਂ, ਕਿੰਨਾ ਕੁ ਸਮਾਂ ਲੈਂਦੀ ਹੈ ਜੀ
ਆ ਬਾਈ ਦੋ ਦੰਦ ਬੱਚੀ ਆ, ਪਹਿਲਾ ਸੂਆ। ਇਹ ਬਾਈ ਦਿਨ ਪਏ ਅੱਠ ਨੌ ਦਿਨ ਇਹਦੇ ਬੱਚੀ ਦੇ।
ਡੇਟ ਮੁਤਾਬਕ ਜੀ?
ਹਾਂਜੀ ਬਾਈ, ਜਮਾ ਓਕੇ ਵੱਡੇ ਬਾਈ ਆ ਵੀ।
ਠੀਕ ਹੈ, ਥਣਾਂ ਦੀ ਡਨ ਹੈ ਜੀ। ਠੀਕ ਹੈ, ਕਿੰਨਾ ਕੁ ਬਾਜੂ ਜੀ?
ਦੁੱਧ ਬਾਈ ਪੰਦਰਾਂ ਪਲੱਸ ਪਾਊਗੀ ਆਹ।
ਠੀਕ ਹੈ, ਠੰਡੀ ਸੀਲ ਵੀ ਪੂਰੀ ਹੈ ਜੀ।
ਓਕੇ ਓਕੇ ਵੱਡੇ ਬਾਈ ਜਮਾ।
ਲਓ ਜੀ, ਜਿਵੇਂ ਕੋਈ ਮਰਜ਼ੀ ਬੈਠਾ ਰਵੇ, ਇਹਨੂੰ ਵੀ ਤੋਰਦੀ ਵੀਰੇ। ਸੂਆ ਪਹਿਲਾ, ਮੂੰਹ ਤੋਂ ਦੋ ਦੰਦ, ਬੱਚਾ ਹੀ ਹੈ ਜੀ ਹਜੇ। ਬਾਕੀ ਇਹ ਵੀ ਠੀਕ ਹੈ ਜੀ, ਗਰਮੀਆਂ ਦਾ ਤੋਹਫਾ ਹੀ ਹੈ ਇਹ ਵੀ ਕਰਮ ਵਾਲਾ।
ਆਪਾਂ ਦੰਦ ਦਿਖਾ ਵੀ ਦਿੰਨੇ ਬਾਈ ਵੀਡੀਓ ਵਿੱਚ ਆਪਾਂ।
ਲਓ ਜੀ, ਕਰੋ ਚੈੱਕ।
ਵੇਖ ਬਾਈ, ਦਿਖਾ ਦੇ ਇੱਧਰ ਆ ਕੇ।
ਕਹਿਣ ਦੀ ਗੱਲ ਨਹੀਂ ਕਿ ਓਰੀਜਨਲੀ ਦੋ ਦੰਦ ਆ ਜੀ।
ਹਾਂਜੀ ਬਾਈ।
ਕੁਆਲਿਟੀ ਤੁਸੀਂ ਆਪ ਹੀ ਦੇਖ ਸਕਦੇ ਹੋ, ਚਮਕ ਦਮਕ ਵਾਲੀ ਵੱਛੀ ਹੈ ਜੀ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣ, ਚਾਰ ਹੀ ਥਣ, ਫੋਰ ਸ਼ਾਂਕ ਭੂਰਾ ਵੀ ਨਹੀਂ। ਬਾਕੀ ਵਜਨ ਵਜੂਦ ਵੀ ਕਰਮ ਵਾਲੀ ਦਾ ਪੂਰਾ ਚੰਗਾ। ਮੋੜ ਲਿਆਓ ਜੀ।
ਬਈ ਅਗਲਾ ਕਹਿੰਦਾ ਜਰਸੀ ਸਹੀ ਆ, ਜਰਸੀ ਆ ਪੰਜਾਬ ਵਾਲੀ।
ਇਹ ਪੰਜਾਬ ਵਾਲੀ ਹੈ, ਵਜਨ ਬਹੁਤ ਆ ਵੀਰੇ ਵੈੜ ਦਾ। ਬਾਕੀ ਸਨੱਖ ਪੂਣਾ ਚੈੱਕ ਕਰ ਲਓ। ਬਾਈ ਦੀ ਗੱਲ ਸਹੀ ਆ ਬਈ, ਹਰੇਕ ਬੰਦਾ ਕਹਿ ਦਿੰਦਾ ਪੰਜਾਬ ਵਾਲੀ ਜਰਸੀ ਆਹ ਹੁੰਦੀ ਪੰਜਾਬ ਵਾਲੀ। ਤੋਰ ਅੱਜ ਵੀ ਭਲਵਾਨਾਂ ਵਾਲੀ ਹੈ ਤੇ ਹਜੇ ਹਫਤਾ ਪਿਆ, ਹਫਤੇ ਤੀਕਰ ਤਾਂ ਪੂਰਾ ਸੋਹਣਾ ਤੇ ਵੱਡਾ ਹਵਾਨਾ ਤਿਆਰ ਕਰੂਗੀ। ਠੰਡੀ ਸੀਲ ਫੁੱਲ ਆ ਜੀ। ਇਹਦੀ ਕੀ ਡਿਮਾਂਡ ਰਹਿਣ ਵਾਲੀ ਹੈ ਜੀ?
ਆ ਬਾਈ ਬਹੱਤਰ ਹਜ਼ਾਰ ਦੇ ਦਾਂਗੇ ਅੱਜ।
ਇਹ ਵੀ ਬਹੱਤਰ ਦੀ, ਜੋੜਾ ਲੈ ਜੇ ਸੱਜਣ ਕੋਈ।
ਹਾਂਜੀ ਬਾਈ, ਕੋਈ ਵੱਧ ਮਾਨਤਾਨ ਕਰ ਦਾਂਗੇ ਵੱਡੇ ਬਾਈ।
ਠੀਕ ਹੈ ਜੀ, ਬਹੱਤਰ ਹਜ਼ਾਰ ਦੀ ਬਾਈ ਕਹਿੰਦਾ ਦੇ ਦਾਂਗੇ, ਜੇ ਕੋਈ ਜੋੜਾ ਲੈ ਜੂ ਤਾਂ ਮਾਨਤਾਨ ਪੂਰਾ ਜ਼ਿਆਦਾ ਹੋ ਜੂ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਧੰਨਵਾਦ।